ਸਾਧ ਸੰਗਤ ਭਜ ਕੇਵਲ ਨਾਮ। ਸਤਿਗੁਰੂ ਜੀ ਕਹਿੰਦੇ ਉਹ ਪਰਮੇਸ਼ਰ ਨੂੰ ਹਮੇਸ਼ਾ ਯਾਦ ਰੱਖਣਾ ਹੈ, ਉਹਦਾ ਨਾਮ ਸਿਮਰਨ ਕਰਨਾ ਹੈ। ਆਓ ਕਲਗੀਧਰ ਪਾਤਸ਼ਾਹ ਜੀ ਦੇ ਪਾਵਨ ਬਚਨ, ਹਮ ਇਹ ਕਾਜ ਜਗਤ ਨੂੰ ਆਏ, ਧਰਮ ਹੇਤ ਗੁਰਦੇਵ ਪਠਾਏ। ਆਪਾਂ ਉਹਨਾਂ ਸ਼ਹੀਦਾਂ ਸਿੰਘਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹ ਦੇ ਨਾਲ ਹੀ ਸਾਨੂੰ ਇਹ ਜੋ ਪਾਵਰਾਂ ਮਿਲੀਆਂ ਨੇ, ਨਹੀਂ ਤੇ ਕਹਿੰਦੇ ਕਰੋੜਾਂ ਹੀ ਜੀਵ ਹੋਰ ਸੰਸਾਰ ਦੇ ਵਿੱਚ ਆਉਂਦੇ ਨੇ। ਆਓ ਸਤਿਗੁਰੂ ਜੀ ਦੇ ਪਾਵਨ ਬਚਨ ਸ਼ਬਦ ਦੇ ਰੂਪ ਵਿੱਚ ਸਰਵਣ ਕਰੀਏ। ਹਮ ਇਹ ਕਾਜ ਜਗਤ ਮੋਹ ਆਏ, ਹਮ ਇਹ ਕਾਜ ਜਗਤ ਮੋਹ ਆਏ, ਹਮ ਇਹ ਕਾਜ ਜਗਤ ਮੋਹ ਆਏ। ਧਰਮ ਹੇਤ ਗੁਰਦੇਵ ਪਠਾਏ, ਆਏ। ਹਮ ਇਹ ਕਾਜ ਜਗਤ ਮੋਹ ਆਏ, ਆਏ। ਜਹਾਂ ਤਹਾਂ ਤੁਮ ਧਰਮ ਵਿਖਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਜਹਾਂ ਤਹਾਂ ਤੁਮ ਧਰਮ ਵਿਖਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਹਮ ਇਹ ਕਾਜ ਜਗਤ ਮੋਹ ਆਏ, ਹਮ ਇਹ ਕਾਜ ਜਗਤ ਮੋਹ ਆਏ। ਧਰਮ ਹੇਤ ਗੁਰਦੇਵ ਪਠਾਏ, ਪਠਾਏ, ਹਮ ਕਾਜ ਜਗਤ ਕੀਤਾ ਜਾਂਦਾ ਹੈ, ਪਰ ਮਹਾਰਾਜ ਕਹਿੰਦੇ ਉਹ ਜਿਹੜੀ ਜੋਤ ਹੈ, ਪਰਮੇਸ਼ਰ ਹੈ ਨਾ, ਉਹਦੇ ਵਰਗਾ ਦੂਜਾ ਕੋਈ ਨਹੀਂ ਜੇ, ਉਹ ਹੈ ਇੱਕੋ ਹੀ ਹੈ, ਇੱਕੋ ਪਰਮੇਸ਼ਰ ਦਾ ਹੀ ਸਾਰਾ ਪਸਾਰਾ ਹੈ। ਇੱਕ ਓੰਕਾਰ ਤੇ ਸਤਿਗੁਰੂ ਜੀ ਕਹਿੰਦੇ ਸਤਨਾਮ, ਉਹਦਾ ਜੂਨੀਆਂ ਤੋਂ ਵੀ ਪਰੇ ਹੈ, ਕਿਸੇ ਜੂਨ ਦੇ ਵਿੱਚ ਨਹੀਂ ਆਉਂਦਾ। ਸੈਭੰ, ਸੈਭੰ ਤੋਂ ਭਾਵ ਉਹ ਆਪਣੇ ਆਪ ਵਿੱਚ ਹੀ ਪੂਰਾ ਹੈ, ਨਾ ਕੋਈ ਉਹਨੂੰ ਬਣਾਉਣ ਵਾਲਾ ਹੈ, ਨਾ ਕੋਈ ਉਹਨੂੰ ਮਾਰਨ ਵਾਲਾ ਹੈ। ਪਰਮੇਸ਼ਰ ਆਦਿ ਕਾਲ ਤੋਂ ਆਪਣੇ ਆਪ ਦੇ ਵਿੱਚ ਪੂਰਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਕਿਸੇ ਨੇ ਹੁਣ ਇਹੋ ਜਿਹੇ ਸਰੂਪ ਨੂੰ ਮਿਲਣਾ ਸੌਖਾ ਨਹੀਂ ਗੁਰੂ ਪਿਆਰਿਓ, ਅੰਦਰੋਂ ਖੋਜਣਾ ਪੈਂਦਾ ਹੈ ਪਰਮੇਸ਼ਰ ਨੂੰ। ਹਮ ਇਹ ਕਾਜ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ। ਆਏ, ਹਮ ਇਹ ਕਾਜ ਜਗਤ ਮੋ ਆਏ, ਆਏ। ਜਹਾਂ ਤਹਾਂ ਤੁਮ ਧਰਮ ਬਿਖਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਜਹਾਂ ਤਹਾਂ ਤੁਮ ਧਰਮ ਬਿਖਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ, ਦੁਸ਼ਟ ਦੋਖੀਆਂ ਪਕਰ ਪਛਾਰੋ। ਹਮ ਇਹ ਕਾਜ ਜਗਤ ਮੋਹਾਰੇ ਹਮ।
ਪੈਣੇ ਆ ਪਾਠ।
ਹਰ ਸਾਲ ਦੀ ਤਰ੍ਹਾਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਅਖੰਡ ਪਾਠ ਰਖਵਾਇਆ ਜਾਂਦਾ ਹੈ, ਜੋ ਕਿ ਇਸ ਵਾਰ ਵੀ 30 ਤਰੀਕ ਨੂੰ ਸ਼ੁਰੂ ਕੀਤਾ ਜਾਏਗਾ ਤੇ ਅੱਜ 1/1/2025 ਨਵੇਂ ਸਾਲ ਦੇ ਉਪਲਕਸ਼ ਅਖੰਡ ਪਾਠ ਦੇ ਭੋਗ ਪਾਏ ਜਾ ਰਹੇ ਹੈ, ਜਿਹਦੇ ਵਿੱਚ ਸਾਰੀ ਸੰਗਤ ਨੂੰ ਅਟੁੱਟ ਲੰਗਰ ਵਰਤੇਗਾ ਤੇ ਲੋਕਾਂ ਦੀ ਖੁਸ਼ੀ ਦੀ ਕਾਮਨਾ ਸਾਰਿਆਂ ਨੂੰ ਪਰਮਾਤਮਾ ਕਰੇ ਕਿ ਇਹ ਯੂਨੀਅਨ ਦਿਨ ਰਾਤ ਚੌਗੁਣੀ ਤਰੱਕੀ ਕਰੇ, ਲੋਕਾਂ ਦੇ ਘਰ ਵਿੱਚ ਖੁਸ਼ੀਆਂ ਆਣ। ਵਾਹਿਗੁਰੂ ਜੀ, ਪਰਮਾਤਮਾ, ਮਾਤਾ ਰਾਣੀ ਸਾਡੀ ਯੂਨੀਅਨ ਤੇ ਸਾਡੇ ਸਮਸਤ ਲੋਕਾਂ ਤੇ ਆਪਣੀ ਕਿਰਪਾ ਬਣਾਈ ਰੱਖੇ। ਤੇ ਇਹ ਅੱਜ ਲੰਗਰ ਭੋਗ ਦਾ ਪਾਠ ਕੀਤਾ ਗਿਆ ਹੈ ਤੇ ਨਾਲ ਹੀ ਹੁਣ ਸਾਰੀ ਸੰਗਤਾਂ ਨੂੰ ਲੰਗਰ ਵਰਤਿਆ ਜਾਏਗਾ ਤੇ ਨਾਲ ਜਿੰਨੇ ਵੀ ਸਾਡੇ ਟਰੱਕ ਆਪਰੇਟਰ ਨੇ, ਮਾਲਕ ਨੇ, ਉਹਨਾਂ ਦੀ ਖੁਸ਼ਹਾਲੀ ਲਈ ਨਵੇਂ ਸਾਲ ਦੇ ਉਪਲਕਸ਼ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹੈ। ਪਰਮਾਤਮਾ ਕਰੇ ਸਾਰਿਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲਣ ਤੇ ਸਾਰੀ ਪਬਲਿਕ, ਸਾਰੀ ਯੂਨੀਅਨ ਸਾਡੀ ਤਰੱਕੀ ਕਰੇ ਤੇ ਅਸੀਂ ਬਹੁਤ ਅੱਗੇ ਜਾਈਏ। ਬਹੁਤ ਬਹੁਤ ਧੰਨਵਾਦ ਜੀ। Happy New Year.
ਮੈਂ ਸਰ ਕਰਤਾਰ ਸਿੰਘ ਜੀ।
ਸਰਦਾਰ ਜੀ, ਦੱਸੋ ਅੱਜ ਜਿਹੜਾ ਪ੍ਰੋਗਰਾਮ ਚੱਲ ਰਿਹਾ, ਇਹਦੇ ਬਾਰੇ ਕੀ ਜਾਣਕਾਰੀ ਦੇਣਾ ਚਾਹੁੰਦੇ ਹੋ?
ਇਹ ਸਰ ਇਦਾਂ ਹੈ ਜੀ ਵੀ ਬਹੁਤ ਸਾਲਾਂ ਤੋਂ ਅਸੀਂ ਟਰੱਕ ਯੂਨੀਅਨ ਦੇ ਭਲੇ ਵਾਸਤੇ ਜੀ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਉਂਦੇ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦਗਾਰ ਦੇ ਵਿੱਚ ਜੀ 30 ਤਰੀਕ ਤੋਂ ਲੈ ਕੇ ਆਰੰਭ ਹੋਇਆ ਸੀ ਜੀ, 30, 31 ਤੇ ਪਹਿਲੀ ਤਰੀਕ ਅੱਜ ਭੋਗ ਪਾਣਾ ਜੀ। ਇਲਾਕੇ ਦੀ ਖੁਸ਼ਹਾਲੀ ਵਾਸਤੇ ਜੀ ਜਿੰਨੇ ਵੀ ਆਪਣੇ ਟਰੱਕ ਯੂਨੀਅਨ ਨਾਲ ਸੰਬੰਧਿਤ ਹੈਗੇ ਜੀ, ਭਾਵੇਂ ਉਹ ਚ ਮਿਸਤਰੀ ਹੈ ਜੀ, ਭਾਵੇਂ ਡਰਾਈਵਰ ਹੈ, ਭਾਵੇਂ ਕੰਡਕਟਰ ਹੈ, ਭਾਵੇਂ ਕੋਈ ਮੈਂਬਰ ਹੈ ਜੀ ਟਰਾਂਸਪੋਰਟ ਦੇ, ਭਾਵੇਂ ਪ੍ਰਧਾਨ ਸਾਹਿਬ ਹੈ ਜੀ, ਸਾਰਿਆਂ ਦੀ ਇੱਕੋ ਹੀ ਅਰਦਾਸ ਹੈ ਵੀ ਜਿਹੜੀ ਸਾਡੀ ਟਰੱਕ ਯੂਨੀਅਨ ਉਹ ਚੜ੍ਹਦੀ ਕਲਾ 'ਚ ਹੋਵੇ ਜੀ, ਵੱਧ ਤੋਂ ਵੱਧ ਇੱਥੇ ਕੰਮ ਹੋਵੇ ਜੀ, ਲੋਕਾਂ ਨੂੰ ਰੁਜ਼ਗਾਰ ਮਿਲੇ ਜੀ, ਹਰ ਇੱਕ ਜਿਹੜਾ ਵਰਗ ਹੈ ਉਹ ਖੁਸ਼ੀ ਨਾਲ ਜਿਹੜਾ ਵੱਧ ਚੜ੍ਹ ਆਪਣਾ ਉਹ ਕਰੇ, ਉਤਸਵ ਮਨਾਵੇ ਜੀ। ਤੇ ਬਾਕੀ ਜਿਹੜਾ ਨਵੇਂ ਸਾਲ ਦਾ ਹੈ, ਸਭਨਾਂ ਨੂੰ ਮੁਬਾਰਕਾਂ ਜੀ। ਨਵਾਂ ਸਾਲ ਹੈ ਜਿਹੜਾ ਜੀ, ਉਹ ਹਰੇਕ ਬੰਦੇ ਨੂੰ ਜੀ ਖੁਸ਼ੀਆਂ ਭਰਿਆ ਹੋਵੇ।